ਇਹ ਪਤਾ ਲੱਗਾ ਸਵੇਰੇ ਕੋਈ 8:15 ਦੇ ਕਰੀਬ ਲੱਗਾ ਸੀ ਤੁਰੰਤ ਉਹਦੇ ਥੋੜ੍ਹਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਥੋੜ੍ਹਾ ਲੱਭਣ 'ਚ ਮੁਸ਼ਕਲ ਆਈ ਹੈ ਇਹਨਾਂ ਦਾ ਘਰ ਜਿਹੜਾ, ਤਾਂ ਥੋੜ੍ਹਾ ਜਿਹਾ 10 ਮਿੰਟ।
ਕਿੰਨੀਆਂ ਗੋਲੀਆਂ ਬਰਾਮਦ ਕੀਤੇ ਖੋਲ?
ਇਹ ਵਿੱਚ ਪੰਜ ਪੰਜ, ਟੋਟਲ ਪੰਜ ਨੇ, ਦੋ ਤੇ ਅਣਚੱਲੀਆਂ ਨੇ ਤੇ ਤਿੰਨ ਜਿਹੜੇ ਚੱਲੀਆਂ ਨੇ।
ਹਾਂ।
ਤੇ ਤਿੰਨਾਂ ਦੇ ਨਿਸ਼ਾਨ ਵੀ ਗੇਟ ਰਾਹੀਂ, ਇੱਕ ਤੇ ਗੇਟ ਰਾਹੀਂ ਪਿਆ ਵਾ ਉੱਤੇ ਛੱਤ ਨੂੰ ਵੱਜੇ ਇਹਨਾਂ ਦੇ ਘਰ ਦੇ ਉੱਤੇ।
ਹਾਂ।
ਬਾਕੀ ਸੀਸੀਟੀਵੀ ਫੁਟੇਜ ਚੈੱਕ ਕਰਕੇ ਜੋ ਵੀ ਆ ਬਣਦੀ ਕਾਰਵਾਈ ਆਪਾਂ ਕਰਾਂਗੇ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਵੀ ਦੋਸ਼ੀ, ਹਾਂਜੀ, ਨਹੀਂ, ਜਾਨੀ ਮਾਲੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆ। ਤੇ ਅਫਸਰ ਵੀ ਆ ਰਹੇ, ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਆ, ਸਾਰੇ ਮੌਕੇ ਤੇ ਪਹੁੰਚ ਰਹੇ ਆ।
ਹਾਂ। ਹਾਂ।
ਤੇ ਜੋ ਅੱਗੇ ਆਪਾਂ ਵੇਖ ਕੇ ਹਰ ਸੰਭਵ ਫੋਰੈਂਸਿਕ ਸਾਇੰਸ ਦੀ ਮਦਦ ਲੈ ਕੇ ਵੀ ਇਹਨੂੰ ਟਰੇਸ ਕਰਨ ਦੀ ਹਰੇਕ ਪੱਖੋਂ ਆਪਾਂ ਕੋਸ਼ਿਸ਼ ਕਰਦੇ। ਇਹ ਪਤਾ ਲੱਗਾ ਸਵੇਰੇ ਕੋਈ 8:15 ਦੇ ਕਰੀਬ ਲੱਗਾ ਸੀ ਤੁਰੰਤ ਉਹਦੇ ਥੋੜ੍ਹਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਥੋੜ੍ਹਾ ਲੱਭਣ 'ਚ ਮੁਸ਼ਕਲ ਆਈ ਹੈ ਇਹਨਾਂ ਦਾ ਘਰ ਜਿਹੜਾ, ਤਾਂ ਥੋੜ੍ਹਾ ਜਿਹਾ 10 ਮਿੰਟ।
ਕਿੰਨੀਆਂ ਗੋਲੀਆਂ ਬਰਾਮਦ ਕੀਤੇ ਖੋਲ?
ਇਹ ਵਿੱਚ ਪੰਜ ਪੰਜ, ਟੋਟਲ ਪੰਜ ਨੇ, ਦੋ ਤੇ ਅਣਚੱਲੀਆਂ ਨੇ ਤੇ ਤਿੰਨ ਜਿਹੜੇ ਚੱਲੀਆਂ ਨੇ।
ਹਾਂ।
ਤੇ ਤਿੰਨਾਂ ਦੇ ਨਿਸ਼ਾਨ ਵੀ ਗੇਟ ਰਾਹੀਂ, ਇੱਕ ਤੇ ਗੇਟ ਰਾਹੀਂ ਪਿਆ ਵਾ ਉੱਤੇ ਛੱਤ ਨੂੰ ਵੱਜੇ ਇਹਨਾਂ ਦੇ ਘਰ ਦੇ ਉੱਤੇ।
ਹਾਂ।
ਬਾਕੀ ਸੀਸੀਟੀਵੀ ਫੁਟੇਜ ਚੈੱਕ ਕਰਕੇ ਜੋ ਵੀ ਆ ਬਣਦੀ ਕਾਰਵਾਈ ਆਪਾਂ ਕਰਾਂਗੇ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਵੀ ਦੋਸ਼ੀ, ਹਾਂਜੀ, ਨਹੀਂ, ਜਾਨੀ ਮਾਲੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆ। ਤੇ ਅਫਸਰ ਵੀ ਆ ਰਹੇ, ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਆ, ਸਾਰੇ ਮੌਕੇ ਤੇ ਪਹੁੰਚ ਰਹੇ ਆ।
ਹਾਂ। ਹਾਂ।
ਤੇ ਜੋ ਅੱਗੇ ਆਪਾਂ ਵੇਖ ਕੇ ਹਰ ਸੰਭਵ ਫੋਰੈਂਸਿਕ ਸਾਇੰਸ ਦੀ ਮਦਦ ਲੈ ਕੇ ਵੀ ਇਹਨੂੰ ਟਰੇਸ ਕਰਨ ਦੀ ਹਰੇਕ ਪੱਖੋਂ ਆਪਾਂ ਕੋਸ਼ਿਸ਼ ਕਰਦੇ। ਇਹ ਪਤਾ ਲੱਗਾ ਸਵੇਰੇ ਕੋਈ 8:15 ਦੇ ਕਰੀਬ ਲੱਗਾ ਸੀ ਤੁਰੰਤ ਉਹਦੇ ਥੋੜ੍ਹਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਥੋੜ੍ਹਾ ਲੱਭਣ 'ਚ ਮੁਸ਼ਕਲ ਆਈ ਹੈ ਇਹਨਾਂ ਦਾ ਘਰ ਜਿਹੜਾ, ਤਾਂ ਥੋੜ੍ਹਾ ਜਿਹਾ 10 ਮਿੰਟ।
ਕਿੰਨੀਆਂ ਗੋਲੀਆਂ ਬਰਾਮਦ ਕੀਤੇ ਖੋਲ?
ਇਹ ਵਿੱਚ ਪੰਜ ਪੰਜ, ਟੋਟਲ ਪੰਜ ਨੇ, ਦੋ ਤੇ ਅਣਚੱਲੀਆਂ ਨੇ ਤੇ ਤਿੰਨ ਜਿਹੜੇ ਚੱਲੀਆਂ ਨੇ।
ਹਾਂ।
ਤੇ ਤਿੰਨਾਂ ਦੇ ਨਿਸ਼ਾਨ ਵੀ ਗੇਟ ਰਾਹੀਂ, ਇੱਕ ਤੇ ਗੇਟ ਰਾਹੀਂ ਪਿਆ ਵਾ ਉੱਤੇ ਛੱਤ ਨੂੰ ਵੱਜੇ ਇਹਨਾਂ ਦੇ ਘਰ ਦੇ ਉੱਤੇ।
ਹਾਂ।
ਬਾਕੀ ਸੀਸੀਟੀਵੀ ਫੁਟੇਜ ਚੈੱਕ ਕਰਕੇ ਜੋ ਵੀ ਆ ਬਣਦੀ ਕਾਰਵਾਈ ਆਪਾਂ ਕਰਾਂਗੇ ਜੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਵੀ ਦੋਸ਼ੀ, ਹਾਂਜੀ, ਨਹੀਂ, ਜਾਨੀ ਮਾਲੀ ਨੁਕਸਾਨ ਹੋਣ ਦੀ ਕੋਈ ਖਬਰ ਨਹੀਂ ਆ। ਤੇ ਅਫਸਰ ਵੀ ਆ ਰਹੇ, ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਆ, ਸਾਰੇ ਮੌਕੇ ਤੇ ਪਹੁੰਚ ਰਹੇ ਆ।
ਹਾਂ। ਹਾਂ।
ਤੇ ਜੋ ਅੱਗੇ ਆਪਾਂ ਵੇਖ ਕੇ ਹਰ ਸੰਭਵ ਫੋਰੈਂਸਿਕ ਸਾਇੰਸ ਦੀ ਮਦਦ ਲੈ ਕੇ ਵੀ ਇਹਨੂੰ ਟਰੇਸ ਕਰਨ ਦੀ ਹਰੇਕ ਪੱਖੋਂ ਆਪਾਂ ਕੋਸ਼ਿਸ਼ ਕਰਦੇ।